ਅੱਜ ਤੋਂ ਕੁਝ ਸਮਾਂ ਪਹਿਲੋਂ ਜਿਹੜਾ ਵਾ ਨਾ ਢਿੱਲੇ ਮੱਠੇ ਜਿਹੜੇ ਆ ਰਹਿੰਦੇ ਸੀ। ਅਚਾਨਕ ਜਿਹੜੀ ਆ ਇਹਨਾਂ ਦੀ ਕੱਲ 4 ਵਜੇ ਤਬੀਅਤ ਖਰਾਬ ਹੋਈ ਆ ਤੇ ਇੱਕਦਮ ਜਿਹੜਾ ਵਾ ਉਹ ਅਟੈਕ ਹੋ ਗਿਆ, ਮੁੜ ਕੇ ਸੰਭਾਲਿਆ ਨਹੀਂ ਗਿਆ। ਅੰਮ੍ਰਿਤਸਰ ਹਸਪਤਾਲ ਦੇ ਵਿੱਚ ਜਿਹੜੀ ਆ ਮੌਤ ਹੋ ਗਈ।
ਕਿੰਨੀ ਕੁ ਉਮਰ ਸੀ ਡਾਕਟਰ ਸਾਹਿਬ?
ਉਮਰ 70 ਕੁ ਸਾਲ ਦੇ ਲਗਭਗ ਸੀ।
ਦਾ ਹੀ ਖਬਰ ਹੈ ਜੀ, ਸਾਡੇ ਹਲਕੇ ਦੇ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਜੀ ਸੋਹਲ, ਜਿਹੜੇ ਬੜੇ ਚੰਗੇ ਪਹਿਲਾਂ ਬਤੌਰ ਡਾਕਟਰ ਉਹਨਾਂ ਨੇ ਸੇਵਾ ਕੀਤੀ ਹੈ ਤੇ ਅੱਜ ਉਹਨਾਂ ਦੀ ਕਿਸੇ ਨਿੱਜੀ ਹਸਪਤਾਲ ਦੇ ਵਿੱਚ ਮੌਤ ਹੋ ਗਈ ਹੈ, ਕਿਉਂਕਿ ਪਿਛਲੀ ਟਾਈਮ ਤੋਂ ਬਿਮਾਰ ਚੱਲੇ ਆ ਰਹੇ ਸੀ ਤੇ ਫਿਰ ਵੀ ਲਾਸਟ ਦਮ ਤੱਕ ਉਹ ਜਿਹੜੀ ਸੇਵਾ ਜਿਹੜੀ ਹਲਕੇ ਦੀ ਕਰਦੇ ਰਹੇ, ਕਿਸੇ ਨੂੰ ਮਹਿਸੂਸ ਨਹੀਂ ਹੋਣ ਦਿੱਤਾ ਵੀ ਮੈਂ ਬਿਮਾਰ ਹਾਂ। ਤੇ ਅੱਜ ਬੜੀ ਦੁਖਦਾਈ ਘਟਨਾ ਹੈਗੀ ਆ, ਜਿੱਥੇ ਪਾਰਟੀ ਨੂੰ ਬੜਾ ਵੱਡਾ ਘਾਟਾ ਪਿਆ, ਆਮ ਆਦਮੀ ਪਾਰਟੀ ਨੂੰ ਬੜਾ ਵੱਡਾ ਘਾਟਾ ਪਿਆ, ਉੱਥੇ ਇਲਾਕੇ ਦੇ ਲੋਕਾਂ ਨੂੰ, ਵਲੰਟੀਅਰਾਂ ਨੂੰ, ਸਾਰਿਆਂ ਨੂੰ ਬੜਾ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਜੀ। ਹਾਂਜੀ, ਉਮਰ ਉਹਨਾਂ ਦੀ 65 ਤੋਂ ਪਲੱਸ ਸੀ ਜੀ, ਕੋਈ 66 67 ਸਾਲ ਦੇ ਲਗਭਗ ਉਮਰ ਹੋਣੀ। ਉਮਰ ਤੇ ਕੋਈ ਇੰਨੀ ਜ਼ਿਆਦਾ ਨਹੀਂ ਹੈਗੀ। ਬੜੀ ਲੰਮੀ ਸੇਵਾ ਕੀਤੀ ਉਹਨਾਂ ਨੇ। ਪਹਿਲਾਂ ਉਹਨਾਂ ਨੇ ਸੋਸ਼ਲ ਸੁਸਾਇਟੀਆਂ ਬਣਾ ਬਣਾ ਕੇ ਇਲਾਕੇ ਦੀ ਸੇਵਾ ਕੀਤੀ ਤੇ ਹੁਣ ਉਹਨਾਂ ਨੂੰ ਟਿਕਟ ਪਾਰਟੀ ਨੇ ਦੇ ਕੇ ਨਵਾਜਿਆ। 2022 ਦੇ ਵਿੱਚ ਬੜੀ ਸ਼ਾਨ ਦੇ ਨਾਲ 15,000 ਦੇ ਕਰੀਬ ਵੋਟ ਲੈ ਕੇ ਉਹ ਇਸ ਹਲਕੇ ਦੇ ਵਿੱਚੋਂ ਜਿੱਤੇ ਸੀ ਤੇ ਬੜੀ ਉਹਨਾਂ ਨੇ ਸੇਵਾ ਕੀਤੀ। ਸਹਿਣਸ਼ੀਲਤਾ ਦੇ ਬਹੁਤ ਵੱਡੇ ਉਹ ਥੰਮ੍ਹ ਸੀਗੇ। ਸਹਿ ਸੁਭਾਅ ਨਾਲ ਉਹ ਗੱਲ ਕਰਦੇ ਸੀ, ਗੁੱਸੇ 'ਚ ਨਹੀਂ ਆਉਂਦੇ, ਕਾਹਲੀ 'ਚ ਨਹੀਂ ਆਉਂਦੇ, ਭਾਵੇਂ ਕੋਈ ਗੱਲ ਮੰਨੇ ਜਾਂ ਨਾ ਮੰਨੇ।
ਸਾਡੇ ਤਰਨਤਾਰਨ ਹਲਕੇ ਦੇ ਵਿਧਾਇਕ, ਹਲਕਾ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਜੀ ਸੋਹਲ, ਜਿਹੜੇ ਪਿਛਲੇ ਸਮੇਂ ਤੋਂ ਸੰਖੇਪ ਬਿਮਾਰੀ ਦੇ ਕਾਰਨ ਜੂਝ ਰਹੇ ਸੀ ਤੇ ਕੱਲ੍ਹ ਹੀ ਇਹਨਾਂ ਨੂੰ ਜ਼ਿਆਦਾ ਪ੍ਰੋਬਲਮ ਜਿਹੜੀ ਉਹ ਆਈ ਤੇ ਇਹਨਾਂ ਨੂੰ ਫੋਰਟਿਸ ਹਸਪਤਾਲ ਅੰਮ੍ਰਿਤਸਰ ਜਿਹੜਾ ਉਹ ਦਾਖਲ ਕਰਾਉਣਾ ਪਿਆ। ਤੇ ਉਹ ਪ੍ਰੋਬਲਮ ਜ਼ਿਆਦਾ ਹੋਣ ਕਾਰਨ ਸਵੇਰੇ ਜਦੋਂ ਖਬਰ ਸਾਨੂੰ ਮਿਲੀ 11 ਵਜੇ ਤੇ ਸਾਡੇ ਪੈਰਾਂ ਥੱਲਿਓਂ ਜ਼ਮੀਨ ਨਿਕਲ ਗਈ ਤੇ ਸਾਡੇ ਐਮਐਲਏ ਜਿਹੜੇ ਆ, ਬਹੁਤ ਵਧੀਆ ਹਲਕੇ ਦੇ ਐਮਐਲਏ ਜਿਹੜੇ ਵਧੀਆ ਕੰਮ ਕਰਦੇ ਆ, ਉਹ ਸਾਡੇ ਕੋਲੋਂ ਨਹੀਂ ਰਹੇ, ਵਿਛੜ ਗਏ ਆ। ਅਸੀਂ ਸਾਰੇ ਹਲਕੇ ਵਾਲੇ ਜਿਹੜੇ ਆ ਸਾਡੇ, ਵੇਖੋ ਜੀ, ਇਹ ਇੱਥੇ ਤਾਂਤਾ ਲੱਗਾ ਹੋਇਆ, ਸਾਰਿਆਂ ਦੇ ਜਿਹੜੇ ਆ ਅੱਖਾਂ 'ਚ ਹੰਝੂ ਆਏ ਹੋਏ ਆ ਤੇ ਇਹੋ ਜਿਹੇ ਡਾਕਟਰ ਜਿਹੜੇ ਆ, ਐਮਐਲਏ ਜਿਹੜੇ ਆ, ਉਹ ਜਿਹੜੇ ਆ ਕਦੀ ਨਹੀਂ ਮਿਲ ਸਕਦੇ। ਬੜੇ ਵਧੀਆ ਮਿੱਠੜੇ ਸੁਭਾਅ ਦੇ, ਹਰ ਇੱਕ ਦੀ ਗੱਲ ਸੁਣਨ ਵਾਲੇ ਤੇ ਮੈਂ ਨਾ ਵੀ ਇਹ ਡਾਕਟਰ ਸਾਹਿਬ ਜਿਹੜੇ ਆ ਬਹੁਤ ਵਧੀਆ ਇਹਨਾਂ ਨੇ ਕੰਮ ਕੀਤਾ। ਜਿਹੜੀ 22 ਦੀ ਇਲੈਕਸ਼ਨ ਦੇ ਵਿੱਚ ਐਮਐਲਏ ਦੇ ਤੌਰ ਤੇ ਹਰ ਇੱਕ ਦਾ ਜਿਹੜਾ ਸਾਥ ਦਿੱਤਾ, ਹਰ ਇੱਕ ਦਾ ਕੰਮ ਪਾਰਦਰਸ਼ੀ ਕੰਮ ਕੀਤਾ। ਇਹਨਾਂ ਦੀ 66 ਸਾਲ ਦੀ ਉਮਰ ਸੀ ਤੇ ਵੇਖੋ ਜੀ, 66 ਸਾਲ ਦੀ ਉਮਰ ਕੁਝ ਵੀ ਨਹੀਂ ਹੁੰਦੀ, ਬਿਮਾਰੀ ਜਿਹੜੀ ਆ ਉਹ ਜਿਹੜੀ ਜਿੱਤ ਲੈਂਦੀ ਆ ਤੇ ਬਿਮਾਰੀ ਕਾਰਨ ਇਹਨਾਂ ਦੀ ਮੌਤ ਜਿਹੜੀ ਆ ਉਹ। ਸੰਸਕਾਰ ਵੇਖੋ ਜੀ ਆ ਗਏ ਆ ਹੁਣ ਸਾਰੇ, ਇਹ 'ਚੋਂ ਪਤਾ ਲੱਗੂਗਾ। ਅਜੇ ਤੇ ਆ ਹੀ ਰਹੇ ਆ, ਅਜੇ ਬੋਡੀ ਨਹੀਂ ਆਈ, ਡੈੱਡ ਬੋਡੀ ਡਾਕਟਰ ਸਾਹਿਬਾਂ ਦੀ। ਜਦੋਂ ਆ ਗਈ ਉਦੋਂ ਪਤਾ ਲੱਗੂਗਾ ਵੀ ਸਵੇਰੇ ਕਰਨਾ, ਕਿੰਨੇ ਵਜੇ ਕਰਨਾ ਅਜੇ।